ਲਗਾਤਾਰ ਮਿਲ ਕੇ ਬਹੁਤ ਸੁਧਾਰ ਆ ਜੀ ਇੱਕ ਦੋ ਦਿਨ ਹੋਰ ਇਹਨਾਂ ਨੂੰ ਹਸਪਤਾਲ ਰੱਖਣਾ ਪੈਣਾ ਕਿਉਂਕਿ ਖਾਣ ਪੀਣ ਦਾ ਵੀ ਥੋੜਾ ਜਿਹੜਾ ਹੌਸਪੀਟਲਿਸਟ ਸਾਹਬ ਨਾਲ ਟਾਈਮਿੰਗ ਵੀ ਸਹੀ ਹੁੰਦੀ ਹੈ ਤੇ ਕੁਝ ਆਰਾਮ ਦੀ ਵੀ ਲੋੜ ਹੁੰਦੀ ਹੈ ਬਹੁਤ ਠੀਕ ਹੈ 23 ਦਿਨ ਜਦੋਂ ਇਸ ਤਰ੍ਹਾਂ ਕਾਫੀ ਪੰਜਾਬ ਦੇ ਹਾਲਾਤ ਆਪਾਂ ਜਾਣਦੇ ਆ ਜਿਆਦੇ ਬਾਰਸ਼ਾਂ ਕਰਕੇ ਪਾਣੀ ਕਰਕੇ ਉਸੇ ਮਾਨਸਾਬ ਉਧਰ ਦੰਡਾ ਵਰ ਰਹੇ ਥੋੜਾ ਮੋਟਾ ਉਸ ਕਰਕੇ ਹੋ ਗਏ ਸਨ ਬੇਪਰਵਾਹ ਹੋ ਕੇ ਚੱਲੇ ਫਿਰੇ ਜਿਸ ਦੇ ਕਾਰਨ ਤੇ ਠੀਕ ਹੈ ਪਰਮਾਤਮਾ ਮਿਹਰ ਕਰੇ 3-4 ਦਿਨਾਂ ਚ ਫੇਰ ਆ ਕੇ ਲੋਕਾਂ ਦੀ ਸੇਵਾ ਵਿੱਚ ਸ਼ਾਮਲ ਹੋਣਗੇ ਚਾਹੇ ਸ਼ਰੀਰਕ ਤੌਰ ਤੇ ਇੱਥੇ ਉਹਨਾਂ ਨੂੰ ਬੈਠਣਾ ਪੈਂਦਾ ਫਿਰ ਵੀ ਜਦੋਂ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪੰਜਾਬ ਦਾ ਮੁੱਖ ਮੰਤਰੀ ਹੋਣਾ ਮੁਖੀ ਹੋਣਾ ਜਦੋਂ ਹਾਲਾਤ ਇਹੋ ਜਿਹੇ ਬਣੇ ਹੋਣ ਤੋਂ ਬੜੀ-ਬੜੀ ਚਿੰਤਾ ਹੁੰਦੀ ਹੈ ਉਸ ਤੇ ਉਹ ਸਮਝਿਆ ਕਿ ਪੰਜਾਬ ਦੇ ਲੋਕਾਂ ਨਾਲ ਮੇਰਾ ਦਿਲ ਦਿਮਾਗ ਹੈ ਤੇ ਸਾਨੂੰ ਵੀ ਇਹੀ ਹਦਾਇਤ ਕਰਕੇ ਕਿ ਸਾਰਾ ਖਿਆਲ ਰੱਖਿਆ ਜਾਵੇ ਦੁੱਖ ਦੀ ਘੜੀ ਹੈ ਸਾਰੇ ਲੋਕਾਂ ਦਾ ਦੁੱਖ ਮਣਾਉਣਾ ਜੋ ਸਰਕਾਰ ਦੇ ਫਰਜ਼ ਬਣਨੇ ਬਣਦੇ ਆ ਉਹਨਾਂ ਨੂੰ ਨਿਭਾਉਣਾ ਹੈ ਵਧੀਆ ਬੋਲਚਾਲ ਕਰ ਰਹੇ ਨੇ ਇਹ ਬੋਲ ਤਾਂ ਬਹੁਤ ਸਾਰੀਆਂ ਮੈਂ ਪਰਸੋ ਜੋ ਸੈਂਟਰ ਦੇ ਮਨਿਸਟਰ ਆਏ ਸੀ ਸ਼੍ਰੀ ਸੁਵਰਾਜ ਚੋਹਾਂ ਜੀ ਤੇ ਉਹਨਾਂ ਨਾਲ ਵੀ ਦੌਰ ਕੀਤਾ ਸੀ ਉਹਦੀਆਂ ਵੀ ਗੱਲਾਂ ਬਾਤਾਂ ਪੁੱਛਦੇ ਸੀ ਵੀ ਉਹ ਦੀ ਕਹਿ ਗਏ ਕੀ ਕਰ ਗਏ ਸੋ ਮੈਂ ਕਿਹਾ ਜੂ ਅਜੇ ਦਾ ਹਾਲਾਤ ਦਾ ਜਾਇਜ਼ਾ ਲੈਣਾ ਇਸੀ ਪਰ ਉਹਨਾਂ ਨੇ ਭਰੋਸਾ ਦਿੱਤਾ ਸੀ ਅਸੀਂ ਜ਼ਰੂਰ ਪੰਜਾਬ ਦੀ ਮਦਦ ਕਰਾਂਗੇ ਸੋ ਵਾਹਿਗੁਰੂ ਮਿਹਰ ਕਰੇ ਉਹ ਦੋ ਤਿੰਨ ਦਿਨਾਂ ਤਾਈਂ ਫੇਰ ਪੰਜਾਬ ਦੇ ਲੋਕਾਂ ਦੇ ਨਾਲ ਉਸੇ ਤਰ੍ਹਾਂ ਦਾ ਮੇਲ ਜੋੜ ਰੱਖਣਗੇ ਸੇਵਾ ਵਿੱਚ ਹਾਜ਼ਰ ਹੋ ਤੇ ਥੋੜਾ ਜਿਹਾ ਹੋਇਆ ਕੀ ਹੈ ਕੋਈ ਥੋੜਾ ਜਿਹਾ ਸੰਕਰਮਣ ਹੋਇਆ ਪਾਣੀਆਂ ਦੇ ਇਲਾਕਿਆਂ ਦੇ ਵਿੱਚ ਜਾ ਰਹੇ ਸੀ ਹੜ੍ਹਾਂ ਦੇ ਵਿੱਚ ਜਾ ਰਹੇ ਸੀ ਇਸ ਕਰਕੇ ਕੁਛ ਨਾ ਜੇ ਜਦੋਂ ਆਪਾਂ ਇਹੋ ਜਿਹੇ ਥਾਵਾਂ ਤੇ ਜਾਂਦੇ ਆ ਤਾਂ ਸਾਰਾ ਦੇਣ ਤੁਰੇ ਫਿਰਦੇ ਆ ਮੈਂ ਵੀ ਉੱਥੇ ਸ਼ਾਮਲ ਸੀ ਖਾਣ ਪੀਣ ਦੇ ਵਿੱਚ ਕਿਤੇ ਕਿਤੇ ਜਿਹੋ ਜਿਹੇ ਵੀ ਲੋਕ ਲੈ ਆਉਣ ਤਾਂ ਉਹ ਆਪਾਂ ਨਾਮ ਵੀ ਨਹੀਂ ਕਰ ਸਕਦੇ ਹੁੰਦੇ ਚਾਹ ਪਿਆਦਨ ਲੱਸੀ ਪਿਆਦਨ ਕਿਭਈ ਕਈ ਵਾਰੀ ਹੁੰਦਾ ਜਦੋਂ ਜਿਹੜੇ ਪਿੰਡ ਵਾਲੇ ਵਿਚਾਰੇ ਕਰਦੇ ਹੁੰਦੇ ਨੇ ਤਾਂ ਥੋੜਾ ਮੋਟਾ ਉਸ ਕਾਰਨ ਤੇ ਕੁਛ ਉਸ ਜਿਵੇਂ ਜਿਆਦਾ ਲੇਟ ਤਾਈਂ ਵੀ ਤੁਰੇ ਫਿਰੇ ਤੇ ਨੀਂਦ ਨੂਂਦ ਨਾਲ ਵੀ ਇਹ ਫਰਕ ਪੈ ਜਾਂਦਾ ਤੇ ਇੱਕ ਆਪਣੇ ਸ਼ਿਵਰਾ ਸਿੰਘ ਤੋਹਾਨਾ ਤੁਮੇ ਹੋ ਪਰ ਦਿੱਲੀ ਜਗਰ ਨੇ ਟਵੀਟ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੀ ਹੜ੍ਹ ਆਏ ਨੇ ਉਹ ਮੈਨ ਨਹੀਂ ਕਰਨਾ ਇਹ ਜਿਹੜਾ ਜਿਹੜਾ ਸਿਆਸੀ ਬੰਦਾ ਹੁੰਦਾ ਨਾ ਫਿਰ ਉਹ ਕੋਈ ਨਾ ਕੋਈ ਤਾਂ ਤੋੜਾ ਝਾੜ ਕੇ ਜਾਂਦਾ ਹੁਣ ਇਹ ਗੱਲਾਂ ਕਰਨ ਦਾ ਸਮਾਂ ਨਹੀਂ ਹੁਣ ਗੱਲਾਂ ਸਾਨੂੰ ਪੰਜਾਬ ਦੇ ਜਿਹੜੇ ਹਾਲਾਤ ਬਣੇ ਆ ਉਹਦੇ ਚ ਇੱਕ ਦੂਸਰੇ ਦੇ ਦਰਦ ਬਣਾਉਣਾ ਕੱਲੇ ਕੀ ਹਾਲਾਤ ਨੇ ਬਾੜ ਦੇ ਜਿੱਦਾਂ ਅੱਜ ਵੀ ਬਰਸਾਤ ਦੇ ਗੁਜਰ ਰਹੇ ਆ ਇੱਕ ਵਾਰੀ ਲੱਗਦਾ ਸੀ ਬਹੁਤ ਠੀਕ ਹੈ ਠੀਕ ਹੋ ਚੱਲਿਆ ਸਮਾਂ ਤਾਂ ਲੱਗੂਗਾ ਕਿਉਂਕਿ ਬਹੁਤ ਸਾਰਾ ਪਾਣੀ ਆ ਫਿਰ ਜਦੋਂ ਦੁਬਾਰਾ ਬਾਰਿਸ਼ ਆ ਗਈ ਇਸ ਗੱਲ ਦਾ ਡਰ ਤਾਂ ਲੱਗ ਰਿਹਾ ਇੱਕ ਵਾਰੀ ਹਾਲਾਤ ਠੀਕ ਨੇ ਮੁਰਿਆ ਸਾਹਿਬ ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਮੁੱਖ ਮੰਤਰੀ ਦੇ ਨਾਲ ਡਾਇਰੈਕਸ਼ਨ ਵੀ ਕੋਈ ਦਿੱਤੀਆਂ ਨੇ ਉਹਨਾਂ ਨੇ ਤੁਹਾਨੂੰ ਦੇਖੋ ਸਭ ਤੋਂ ਪਹਿਲਾਂ ਦੇ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਮਾਨ ਸਾਹਿਬ ਬਿਲਕੁਲ ਠੀਕ ਹੈ ਦੋ ਦਿਨ ਦੇ ਵਿੱਚ ਵਿੱਚ ਬਿਲਕੁਲ ਘਰੇ ਚੱਲ ਜਾਣਗੇ ਜਿਹੜਾ ਪ੍ਰੋਬਲਮ ਹੈ ਪੰਜਾਬ ਦੇ ਜਿਹੜੀ ਵਿਫਤਾ ਦੀ ਘੜੀ ਦੇ ਵਿੱਚ ਆਪ ਜੀ ਨੇ ਦਾਤ ਨਾਲ ਹੋ ਕੇ ਉਹਨਾਂ ਦੇ ਲੋਕਾਂ ਦਾ ਦੁੱਖ ਦਰਦ ਵੰਡਾਇਆ ਲੋਕਾਂ ਦਾ ਹਾਲ ਚਾਲ ਪੁੱਛਿਆ ਪ੍ਰਸ਼ਾਸਨ ਨੂੰ ਹੁਕਮ ਲਗਾਏ ਗਏ ਕਿ ਪੂਰੇ ਪੰਜਾਬ ਦੇ ਜਿਹੜੇ ਹੜ੍ਹ ਵਾਲੇ ਖੇਤਰ ਹੈ ਉਹਨਾਂ ਚ ਆਪ ਦौरा ਕੀਤਾ ਕਿ ਅਫਸਰ ਪ੍ਰਸ਼ਾਸਨ ਨੂੰ ਵੀ ਸਾਰਾ ਹੁਕਮ ਲਗਾਏ ਗਏ ਕਿ ਇਹਨਾਂ ਦਾ ਜਿਹੜਾ ਖਾਣ ਪੀਣ ਦਾ ਇਹਨਾਂ ਦੇ ਡੰਗਰਾਂ ਦਾ ਇਹਨਾਂ ਦਾ ਸਾਰਾ ਖਿਆਲ ਰੱਖਿਆ ਜਾਵੇ ਸੋ ਉਹਨਾਂ ਦੇ ਜਦੋਂ ਬਰਸਾਤ ਦੇ ਮੌਸਮ ਦੇ ਵਿੱਚ ਜਿਵੇਂ ਖੁੱਡੀਆਂ ਸਾਹਿਬ ਨੇ ਦੱਸਿਆ ਸਤਿਕਾਰਯੋਗ ਨੇ ਕਿ ਖਾਣਾ ਪੀਣਾ ਟਾਈਮੋ ਬਿਟਾਈਮ ਹੋ ਗਿਆ ਬਾਪੂ ਸਾਹਿਬ ਨੂੰ ਲੋਕਾਂ ਦੇ ਦਰਦ ਦੇ ਵਿੱਚ ਲੋਕਾਂ ਦੇ ਦੁੱਖ ਦੇ ਵਿੱਚ ਦੱਸ ਰਹੇ ਸੀ ਕਿ ਨੀਂਦ ਵੀ ਉਹਨੋਂ हट ਗਈ ਸੀ ਕਿਉਂਕਿ ਇੰਨਾ ਦੁੱਖ ਸੀ ਪੰਜਾਬ ਦਾ ਉੱਤੋਂ ਦੱਸ ਰਹੇ ਸੀ ਕਿ ਟੈਨਸ਼ਨ ਕਿ ਇੰਨਾ ਜਿਹੜਾ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਕਈ ਸੋ ਕਰੋੜ ਰੁਪਇਆ ਕਈ ਹਜ਼ਾਰ ਕਰੋੜ ਲੋਕਾਂ ਦੀ ਜਿਹੜੀ ਫਸਲ ਰੁੜ ਗਈ ਉਹ ਨੁਕਸਾਨ ਲੋਕਾਂ ਦਾ ਦੁੱਖ ਦਰਦ ਦੇਖਿਆ ਨਹੀਂ ਗਿਆ ਨੀਂਦ ਉਹੋਂ हट ਗਈ ਉਸੇ ਨੀਂਦ ਜਿਹੜੀ ਨਾ ਆਈ ਉਦੋਂ ਭੁੱਖ ਲੱਗਣੋਂ हट ਗਈ ਖਾਣਾ ਪੀਣਾ ਨਹੀਂ ਖਾ ਹੋਇਆ ਉਹਦੇ ਕਾਰਨ ਜੇ ਬਿਮਾਰ ਹੋਏ ਪਰ ਦੇਖੋ ਇਹੋ ਜੇ ਦੁੱਖ ਦੇ ਵਿੱਚ ਆਪ ਹਸਪੀਟਲ ਫਿਰ ਵੀ ਸਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ ਸਾਨੂੰ ਇਹੀ ਉਹਨਾਂ ਨੇ ਹੁਕਮ ਲਗਾਏਗੇ ਕਿ ਸਾਨੂੰ ਇਹੀ ਕਿਹਾ ਕਿ ਤੁਸੀਂ ਲੋਕਾਂ ਦੇ ਵਿੱਚ ਰੋ ਮੈਂ ਬਿਲਕੁਲ ਠੀਕ ਹਾਂ 2 ਦਿਨ ਦੇ ਵਿੱਚ ਮੈਂ ਬਾਹਰ ਆ ਕੇ ਫਿਰ ਉਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਦੇ ਨਾਲ ਜਾ ਕੇ ਲੋਕਾਂ ਨਾਲ ਉਹ ਆਪਾਂ ਲੋਕਾਂ ਦੀ ਇਹਦੀ ਸਹਾਇਤਾ ਕਰਾਂਗੇ ਸਾਨੂੰ ਇਹ ਕਿਹਾ ਕਿ ਤੁਸੀਂ ਫਿਲਹਾਲ ਲੋਕਾਂ ਦੇ ਮੰਡਲ ਏਰੀਆ ਤੇ ਜਿਹੜੇ-ਜਿਹੜੇ ਖੇਤਰਾਂ ਦੇ ਵਿੱਚ ਪਾਣੀ ਆਇਆ ਹੈ ਉੱਥੇ ਪਹੁੰਚੋ ਉਹਨਾਂ ਦਾ ਹਾਲ ਚੁਕ-ਚੁਕ ਦੇਖੋ ਉਹਨਾਂ ਦਾ ਉਹਨਾਂ ਦਾ ਸਾਰਾ ਖਾਣ-ਪੀਣ ਦਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਸੇਧ ਦਾ ਖਿਆਲ ਰੱਖੋ ਸੋ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਪੰਜਾਬ ਨੂੰ ਦੱਸਣਾ ਚਾਹਾਂਗਾ ਕਿ ਮਾਨ ਸਾਹਿਬ ਬਿਲਕੁਲ ਠੀਕ ਹੈ 2 ਦਿਨ ਚ ਠੀਕ ਹੋ ਕੇ ਉਹ ਘਰ 2 ਜਾਂ 3 ਦਿਨ ਚ ਘਰੇ ਆਉਣਗੇ ਘਰੇ ਬੈਠਣਗੇ ਨਹੀਂ ਕਿਉਂਕਿ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਜਿਹੜਾ ਇਸ ਵਿਵਸਥਾ ਦੀ ਕੜੀ ਚ ਪੂਰੀ ਚਿੰਤਾ ਹਸਪੀਟਲ ਪੇ ਪੇ ਵੀ ਜਿਹੜੀ ਚਿੰਤਾ ਉਹ ਇਸ ਟਾਈਮ ਪੰਜਾਬ ਦੇ ਹੜਪੀਰਤ ਲੋਕਾਂ ਦੀ ਹੈ ਸੋ ਗੱਲ ਕਰ ਰਹੇ ਸੀਗੇ ਕਿ ਕੇਂਦਰ ਸਰਕਾਰ ਦੇਖੋ ਇਹੋ ਜਿਹੇ ਹਾਲਾਤ ਮੋਦੀ ਸਾਹਿਬ ਨੇ ਅਜੇ ਤੱਕ ਕੋਈ ਟਵੀਟ ਨਹੀਂ ਕੀਤਾ ਅਜੇ ਤੱਕ ਪੰਜਾਬ ਦਾ ਕੋਈ ਦੁੱਖ ਨਹੀਂ ਵੰਡਾਇਆ ਜਿਹੜੇ ਮੰਤਰੀ ਸਹਿਬਾਨ ਆਏ ਜਿਵੇਂ ਭਰਾਜੀ ਪੁੱਛ ਰਹੇ ਸੀ ਕਿ ਉਹ ਕਹਿੰਦੇ ਮੈਨਿੰਗ ਕਰਨ ਹੋਇਆ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਬੀਜੇਪੀ ਨੂੰ ਸਾਰੀ ਲੀਡਰਸ਼ਿਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹੋ ਜਿਹੇ ਦੁੱਖ ਦੇ ਟਾਈਮ ਤੇ ਵੀ ਆਪਾਂ ਆਪਣੀ politix ਚਮਕਾਉਣ ਆਉਨੇ ਆ। ਦੇਖੋ ਪਹਿਲੀ ਸਰਕਾਰ ਹੈ ਪਹਿਲੀ ਪਾਰਟੀ ਦੇ ਮੰਤਰੀ ਸਹਿਬਾਨ ਵਰਕਰ ਸਹਿਬਾਨ ਐਮਪੀ ਸਹਿਬਾਨ ਆਪਣਾ ਕਰੋਨਾ ਦਾ ਫੰਡ ਵੀ ਦੇ ਰਿਆ। ਆਪ ਉੱਥੇ ਬਿਨਾਂ ਤਿਆਰ ਹੋਏ ਲੋਕਾਂ ਦੇ ਵਿੱਚ ਕਿਉਂਕਿ ਤਿਆਰ ਹੁੰਦਾਂ ਦੇ ਟਾਈਮ ਹੀ ਨਹੀਂ 18-18 ਘੰਟੇ ਸੇਵਾ ਨਿਭਾ ਰਹੇ ਆ। ਸੋ ਪਹਿਲੀ ਸਰਕਾਰ ਜਿਹੜੇ ਲੋਕ ਵੀ ਖੁਸ਼ ਨੇ ਕਿ ਇਹੋ ਜੀ ਦੁੱਖ ਦੀ ਘੜੀ ਚ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਸਹਿਬਾਨ ਐਮਐਲਏ ਸਹਿਬਾਨ ਮੰਤਰੀ ਸਹਿਬਾਨ ਐਮਪੀ ਸਹਿਬਾਨ ਜਿਹੜੇ ਸਾਰੇ ਹੀ ਸ਼ਾਮਲ ਹੋ ਕੇ ਪੰਜਾਬ ਦੇ ਲੋਕ ਦੀ ਬਾਵਾਵਾ ਕਰੇ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਦੇ ਕਿ ਲੋਕ ਇਸ ਦੁੱਖ ਦੀ ਕਟੜੀ ਪਹਿਲੀ ਸਰਕਾਰ ਹੈ ਜਿਹੜੀ ਸਾਡੇ ਵਿੱਚ ਹੋਈ ਹੈ। ਅੱਜ ਹੀ ਹੁਣ ਜਾਣਕਾਰੀ ਆਈ ਹੈ ਕਿ ਪੀਐਮ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨਗੇ ਪੰਜਾਬ ਆਣਗੇ, ਹਿਮਾਚਲ ਆਣਗੇ, ਜੰਮੂ ਕਸ਼ਮੀਰ ਆਣਗੇ। ਇਸ ਇਲਾਕੇ ਦਾ ਉਹ ਦੌਰਾ ਕਰਨਗੇ। ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ। ਬਹੁਤ ਚੰਗੀ ਗੱਲ ਹੈ ਜੀ ਜੇ ਆਜਣ ਤੇ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬੀਅਤ ਦੇ ਨਾਲ ਖੜੋ ਜਿਹੜਾ ਪੰਜਾਬ ਦੇ ਲੋਕ ਹੈ ਹਰ ਥਾਂ ਪੂਰੇ ਸਟੇਟਾਂ 'ਚ ਜਾ ਕੇ ਇਥੋਂ ਤੱਕ ਬਾਹਰਲੇ ਦੇਸ਼ਾਂ 'ਚ ਵੀ ਜਾ ਕੇ ਪੰਜਾਬੀ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜੇ ਆ। ਸੋ ਸਾਨੂੰ ਦੇ ਆਜੂ ਸਾਡਾ ਪ੍ਰਧਾਨ ਮੰਤਰੀ ਆ ਕੇ ਖੜ ਜਾਵੇ ਹੋਰ ਕੀ ਚਾਹੀਦਾ ਖੜਦਾ ਹੀ ਨਹੀਂ ਕੋਈ ਅੱਜ ਤੱਕ ਕੋਈ ਟਵੀਟ ਨਹੀਂ ਕੀਤਾ ਜੇ ਅੱਜ ਖਬਰ ਆਈ ਹੈ ਤੇ ਮੈਂ ਤਾਂ ਕਹਾਂਗਾ ਕਿ ਅੱਜ ਪਰਮਾਤਮਾ ਸ਼ੁਕਰ ਹੈ ਕਿ ਮੋਦੀ ਸਾਹਿਬ ਨੂੰ ਅਕਲ ਆਈ ਹੈ ਸਾਡੇ ਪੰਜਾਬੀਆਂ ਦੇ ਲਈ ਜੇ ਦੁੱਖ ਚ ਖੰਡਗੇ ਸਾਡਾ ਜਿਵੇਂ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਸਾਡੇ ਹੀ ਪੈਸੇ ਸਾਨੂੰ ਦੇ ਦੇਵੇ ਸਾਡੇ ਪੰਜਾਬੀਆਂ ਦਾ ਪੈਸੇ ਸਾਨੂੰ ਦਿੱਤੇ ਹੈ ਟੈਕਸ ਦਾ ਪੈਸੇ ਸਾਨੂੰ ਦੇ ਦੇਵੇ ਤੇ ਸਾਡਾ ਜਿਹੜਾ ਦੁੱਖ ਅੱਧਾ ਹੋ ਸਕਦਾ ਬੜੀ ਸਾਹਿਬ ਕੱਲ ਬੀਵੀਐਮਬੀ ਦੇ ਚੇਅਰਮੈਨ ਸਾਹਮਣੇ ਇੱਕ ਪ੍ਰੈਸ ਰੈਂਸ ਕੀਤੀ ਉਹਨਾਂ ਕਹਿੰਦੇ ਕਿ ਨਦੀਆਂ ਦੀ ਜਿਹੜੀ ਸਫਾਈ ਨਹੀਂ ਹੋਈ ਹੈ ਕਿ ਉਸ ਕਾਰਨ ਇਹ ਦੇਖੋ ਰੀਸੈਲਟਿੰਗ ਵੀ ਕੇਂਦਰ ਸਰਕਾਰ ਨੂੰ ਜਦੋਂ ਵੀ ਮੰਗ ਕੀਤੀ ਗਈ ਕਿ ਰੀਸੈਲਟਿੰਗ ਕਰਨੀ ਹੈ ਇਹਨਾਂ ਨੇ ਇਹਨੂੰ ਇਲੀਗਲ ਮਾਈਨਿੰਗ ਦਾ ਰੂਪ ਦਿੱਤਾ ਸੋ ਇਹ ਸਾਰਾ ਕੇਂਦਰ ਸਰਕਾਰ ਜਿਹੜੀ ਹੈ ਇਹਨੇ ਰੋਕ ਲਗਾ ਰੱਖੀ ਪਤ ਨਹੀਂ ਪੰਜਾਬ ਨੂੰ ਇਹਨਾਂ ਨੂੰ ਸੋਚ ਸੀ ਇਹਨਾਂ ਨੂੰ ਪਤਾ ਸੀ ਕਿ ਪੰਜਾਬ ਜੇ ਰੀਸੈਲਟਿੰਗ ਕਰਾਂਗੇ ਬਚ ਜੂਗਾ ਇਹਨਾਂ ਨੇ ਪੰਜਾਬ ਨੂੰ ਡੋਬਣ ਦੀਆਂ ਤਿਆਰੀਆਂ 'ਚ ਸਾਨੂੰ ਆਪਣੇ ਦਰਿਆ ਵੀ ਸਾਫ਼ ਨਹੀਂ ਕਰ ਦਿੱਤੇ ਪਰ ਹੁਣ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਜਿਹੜੀ ਜਦੋਂ ਪਾਣੀ ਘਟਦਾ ਪੂਰੇ ਦਰਿਆਵਾਂ ਦੀ ਰਿਸਰਟਿੰਗ ਕਰ ਦਿੱਤੀ ਜਾਵੇ ਤਾਂ ਜੋ ਪੰਜਾਬ ਨੂੰ ਜਿਹੜਾ ਹਰ ਵਾਰ 2-4 ਸਾਲ ਬਾਅਦ ਬਾੜ ਆ ਜਾਂਦੀ ਹੈ ਲੋਕਾਂ ਦਾ ਨੁਕਸਾਨ ਹੋ ਜਾਂਦਾ ਵੈਸੇ ਤੇ 88 ਤੋਂ ਬਾਅਦ ਕਿੰਨੇ ਸਾਲਾਂ ਬਾਅਦ ਇਹ ਬਹੁਤ ਵੱਡੀ ਜਿਹੜਾ ਆਫਤ ਆਈ ਹੈ ਪਰ ਫੇਰ ਵੀ ਪੰਜਾਬੀ ਦੇਖੋ ਹੌਸਲਾ ਨਹੀਂ ਛੱਡਦੇ ਪੰਜਾਬੀ ਜਿਹੜੇ ਮੰਡ ਦਰਿਆਵਾਂ ਦੇ ਵਿੱਚ ਪਿੰਡਾਂ ਦੇ ਪਿੰਡ ਰੁੜ ਗਏ ਉਹਨਾਂ ਦੇ ਵਿੱਚ ਬੈਠੇ ਘਰਾਂ ਦੇ ਵਿੱਚ ਬੈਠ ਕੇ ਵੀ ਜਦੋਂ ਅਸੀਂ ਜਾਂਦੇ ਹਾਂ ਤੇ ਉਹ ਕਹਿੰਦੇ ਜੀ ਅਸੀਂ ਇਸ ਲੜਾਈ ਲਈ ਇੱਥੇ ਤਿਆਰ ਹੈ ਸਾਨੂੰ ਬੜੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਸਾਡੇ ਦੁੱਖ ਦੀ ਘੜੀ ਨਾਲ ਖੜੀ ਹੈ ਸਾਨੂੰ ਰਸਨ ਪਚਾਰੀ ਹੈ ਸਾਡੇ ਡੰਗਲਾਂ ਦਾ ਚਾਰਾ ਪਚਾਰੀ ਹੈ ਸੋ ਮੈਂ ਅੱਜ ਫਿਰ ਤੁਹਾਡੇ ਚੈਨਲ 'ਤੇ ਆਈ ਹਾਂ ਉਹਨਾਂ ਬਿੰਦਾਂ ਨੂੰ ਬੇਨਤੀ ਕਰਦਾ ਕਿ ਜੇ ਲੱਗ ਰਿਹਾ ਕਿ ਪਾਣੀ ਵਧ ਰਿਹਾ ਜਾਂ ਬਰਸਾਤ ਨਹੀਂ ਹਟ ਰਹੀ ਤੇ ਥੋੜੇ ਦਿਨਾਂ ਵਾਸਤੇ ਆਪਾਂ ਬਾਹਰ ਆ ਜੀਏ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਉਹਨਾਂ ਦਾ ਸਾਰੇ ਰਹਿਣ ਦਾ ਖਾਣ ਪੀਣ ਦਾ ਬੰਦੋਬਸਤ ਕੀਤਾ ਗਿਆ ਤੇ ਸਾਰੇ ਰਲ ਮਿਲ ਕੇ ਬਾਹਰ ਆ ਕੇ ਆਪਾਂ ਇਸ ਦੁੱਖ ਦੀ ਘੜੀ 'ਚ ਜਿਹੜਾ ਟਾਈਮ ਪਾਸ ਕਰੀਏ ਤੇ ਪ੍ਰਮਾਤਮਾ 'ਗੇ ਅਰਦਾਸ ਕਰੀਏ ਸਾਰੇ ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਤਿਗੁਰੂ ਅੱਗੇ ਜਦੋਂ ਅਰਦਾਸ ਕਰਾਂਗੇ ਪ੍ਰਮਾਤਮਾ 'ਗੇ ਅਰਦਾਸ ਕਰਾਂਗੇ ਤੇ ਇਹ ਜਿਹੜੀ ਵਿਵਤਰਕੜੀ ਛੇਤੀ ਜਿਹੜੀ ਆ ਖਤਮ ਹੋਵੇ ਤੇ ਪੰਜਾਬੀ ਫਿਰ ਮੁੜ ਖੁਸ਼ ਹੋ ਕੇ ਆਪਣੇ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਇਸਤੀ ਚੱਲ ਪੈਣ ਸੋ ਬਹੁਤ ਸਾਰੇ ਪੰਜਾਬੀ ਜਿਹੜੇ ਅੱਜ ਇਸ ਵਿਪਤਾ ਵਾਲੇ ਸਾਡੇ ਪ੍ਰੇਸ਼ਾਨ ਭਰਾਵਾਂ ਦੀ ਹੜਪੀੜਿਤ ਲੋਕਾਂ ਦੀ ਮਦਦ ਕਰ ਰਿਹਾ ਸੋ ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਆ ਜਿਹੜੇ ਪੰਜਾਬੀ ਆ ਰਲ ਮਿਲ ਕੇ ਇਹ ਪੰਜਾਬ ਦੇ ਦੁੱਖ ਨੂੰ ਬਣਾ ਰਹੇ